ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੇ ਟਾਈਮ ਜਿਹੜਾ ਆ ਬਹੁਤ ਜ਼ਿਆਦਾ ਹੋ ਗਿਆ, ਇੱਕ ਵੱਜ ਗਿਆ। ਅੱਜ ਥੋੜਾ ਜਿਹਾ ਥੋੜਾ ਜਿਹਾ ਨਹੀਂ, ਸਾਰਾ ਹੀ ਕੰਮ ਰਹਿੰਦਾ। ਥੋੜੀ ਜਿਹੀ ਤਬੀਅਤ ਠੀਕ ਜਿਹੀ ਨਹੀਂ ਸੀ ਲੱਗਦੀ, ਮੈਂ ਧੁੱਪੇ ਪੈ ਗਈ ਸੀ ਥੋੜਾ ਜਿਹਾ ਟਾਈਮ। ਤੇ ਹੁਣ ਮੈਂ ਪਾਣੀ ਗਰਮ ਕਰ ਲਿਆ ਤੇ ਕੱਪੜੇ ਧੋਣੇ ਆ ਤੇ ਭਾਂਡੇ ਭੁੰਡੇ ਧੋਣੇ ਆ ਤੇ ਝਾੜੂ ਝੂੜੂ ਲਾਉਣਾ, ਜਾਣੀ ਕਿ ਸਾਰਾ ਹੀ ਕੰਮ ਰਹਿੰਦਾ, ਕੱਪੜੇ ਕੁੱਪੜੇ, ਭਾਂਡੇ ਭੁੰਡੇ, ਝਾੜੂ ਝੂੜੂ। ਇਹ ਡਬਲ ਡਬਲ ਕਾਹਤੇ ਹੁੰਦਾ? ਕੱਪੜੇ ਧੋਣੇ ਆ, ਭਾਂਡੇ ਧੋਣੇ ਆ, ਝਾੜੂ ਲਾਉਣਾ, ਐਦਾਂ ਹੁੰਦਾ। ਤੇ ਉਸ ਤੋਂ ਪਹਿਲਾਂ ਹੋਰ ਤੁਸੀਂ ਦੱਸੋ, ਠੀਕ ਠਾਕ ਹੋ ਸਾਰੇ? ਵਧੀਆ? ਧੁੱਪ ਵਧੀਆ ਪੈਂਦੀ ਆ, ਧੁੱਪ ਦਾ ਨਜ਼ਾਰਾ ਤੁਸੀਂ ਵੀ ਲੈਂਦੇ ਹੋਣੇ ਆ। ਮੈਨੂੰ ਨਾ ਪਤਾ ਨਹੀਂ ਕੀ ਹੋ ਗਿਆ, ਅੱਜ ਕਮਰ ਦਰਦ ਕਰਦੀ ਸੀ, ਫਿਰ ਮੈਂ ਧੁੱਪੇ ਪੈ ਗਈ ਹੈ ਨਾ। ਤੇ ਮੈਂ ਕਿਹਾ ਚਲੋ ਚਲੋ ਥੋੜ੍ਹਾ ਜਿਹਾ ਧੁੱਪ ਦਾ ਨਜ਼ਾਰਾ ਲੈਂਦੇ ਆ। ਨਜ਼ਾਰਾ ਵੀ ਕਾਹਦਾ ਸੀਗਾ, ਜਦੋਂ ਮਤਲਬ ਢੂਹੀ ਪੇਨ ਕਰਦੀ ਹੋਵੇ ਫਿਰ ਕਾਹਦਾ ਨਜ਼ਾਰਾ ਹੁੰਦਾ ਹਨਾ। ਤੇ ਕਿਚਨ ਦੀ ਹਾਲਤ ਤੁਹਾਨੂੰ ਦਿਖਾਉਣ ਯੋਗ ਹੈ ਨਹੀਂ। ਤੇ ਆਪਣੇ ਸਾਹਿਬ ਜੀ ਜਾਏ ਆ ਸ਼ਹਿਰ, ਉਹ ਥੋੜ੍ਹੇ ਜਿਹੇ ਥੋੜ੍ਹਾ ਜਿਹਾ ਪਤਾ ਨਹੀਂ ਕੀ ਲੈ ਕੇ ਆਏ ਨੇ, ਆਪਦਾ ਫੀਡ ਫੂਡ ਲੈ ਕੇ ਆਏ ਨੇ ਪਸ਼ੂਆਂ ਦਾ। ਤੇ ਆਹ ਲਿਫਾਫੇ 'ਚ ਪਤਾ ਨਹੀਂ ਕੀ ਲੈ ਕੇ ਆਏ ਨੇ, ਸੰਤਰੇ ਲੱਗਦੇ ਆ, ਸੰਤਰੇ। ਤੁਹਾਨੂੰ ਨਹੀਂ ਰਸੋਈ ਦਿਖਾਉਂਦੀ, ਸਾਰੀ ਤਾਂ ਨਹੀਂ ਦਿਖਾਉਂਦੀ, ਸੰਤਰੇ ਹੀ ਲੱਗਦੇ ਆ। ਤੇ ਬਾਕੀ ਰਸੋਈ ਦੀ ਹਾਲਤ ਫੇਰ ਦੇਖਦੇ ਆ, ਪਹਿਲਾਂ ਆਪਾਂ ਮਸ਼ੀਨ ਲਾ ਆਈਏ ਬਾਹਰ। ਹਵਾ ਇੰਨੀ ਜ਼ਿਆਦਾ ਠੰਡੀ ਚੱਲਦੀ, ਜਦੋਂ ਹਵਾ ਚੱਲਦੀ ਫਿਰ ਨੱਕ ਨੱਕ ਚੋਂ ਪਾਣੀ ਆਈ ਜਾਂਦਾ ਫਿਰ। ਤੇ ਟਰਾਈਪੋਡ ਚੱਕ ਲਈਏ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਮੈਨੂੰ ਟਰਾਈਪੋਡ ਨਹੀਂ ਮਿਲਦਾ, ਪਤਾ ਨਹੀਂ ਕਿੱਥੇ ਆ। ਤੇ ਜਦੋਂ ਆਹ ਕਿੱਦਾਂ ਦੀ ਵੀਡੀਓ ਬਣਨ ਲੱਗ ਜਾਂਦੀ ਆ, ਪਰਛਾਵਾਂ ਜਿਹਾ ਜਦੋਂ ਪੈਂਦਾ ਨਾ, ਆਹ ਪਿਆ। ਤੇ ਜਦੋਂ ਆਪਦੀ ਤਬੀਅਤ ਕੁਛ ਸਹੀ ਜੀ ਨਾ ਹੋਵੇ ਨਾ, ਫਿਰ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੇ ਫਿਰ ਤਾਈਓ ਮੈਂ ਥੋੜੀ ਦੇਰ, ਇਹ ਕੀ ਹੋਈ ਜਾਂਦਾ ਕੈਮਰੇ ਨੂੰ, ਤਾਈਓ ਫਿਰ ਮੈਂ ਥੋੜੀ ਦੇਰ ਪੈ ਗਈ ਸੀਗੀ। ਤੇ ਆਪਣਾ ਹੀ ਘਰ ਆ, ਆਪਾਂ ਹੀ ਕੰਮ ਕਰਨਾ, ਆਪਾਂ ਹੀ ਰੈਸਟ ਕਰਨੀ, ਆਪਾਂ ਹੀ ਆਪਦੀ ਸਿਹਤ ਦਾ ਧਿਆਨ ਰੱਖਣਾ, ਸਾਰਾ ਕੁਛ ਆਪਦੇ ਹੱਥ ਹੀ ਹੁੰਦਾ। ਤੇ ਬਾਕੀ ਤੁਹਾਨੂੰ ਪਤਾ ਮੈਨੂੰ ਕੋਈ ਕਹਿਣ ਵਾਲਾ ਹੈ ਨਹੀਂ ਵੀ ਤੂੰ ਕੰਮ ਕਿਉਂ ਨਹੀਂ ਕੀਤਾ, ਇੰਨਾ ਟਾਈਮ 'ਚ ਆਹ ਕੰਮ ਹੋ ਜਾਣਾ ਚਾਹੀਦਾ। ਇਹ ਸਾਰਿਆਂ ਦੇ ਘਰ 'ਚ ਇੱਦਾਂ ਹੀ ਹੁੰਦਾ ਕਿ ਸਾਡੇ ਹੀ ਆ? ਮੈਨੂੰ ਨਹੀਂ ਕੋਈ ਇੱਦਾਂ ਕਹਿੰਦਾ, ਕਹਿ ਦਿੰਦੇ ਹੁੰਦੇ ਆ, ਉੱਦਾਂ ਚੱਲਦਾ ਰਹਿੰਦਾ ਹਾਸਾ ਮਜ਼ਾਕ, ਪਰ ਉਹ ਨਹੀਂ ਕਦੇ ਵੀ ਰੋਹਬ ਨਾਲ ਨਹੀਂ ਕਦੇ ਕਿਹਾ ਹੈਗਾ। ਤਾਂਹੀਓ ਫਿਰ ਆਪਾਂ ਉਹੋ ਜਿਹੇ ਢੀਠ ਹੋਏ ਹੋਏ ਆ ਹਨਾ, ਜੇ ਕੋਈ ਰੋਹਬ ਨਾ ਕਹਿਣ ਵਾਲਾ ਹੋਵੇ ਫਿਰ ਮੈਂ ਵੀ ਤੜਕੇ ਚਾਰ ਵਜੇ ਉੱਠ ਕੇ ਕੰਮ ਕਰਾਂ। ਤੇ ਅੱਜ ਵੀ ਖੁਸ਼ੀ ਦਾ ਹੀ ਦਿਨ ਆ, ਅੱਜ ਵੀ ਆਪਾਂ ਦਾਲ ਬਣਾਤੀ। ਅੱਜ ਤੁਹਾਨੂੰ ਸ਼ੁਰੂ 'ਚ ਦੱਸ ਦਿੰਦੇ ਹਾਂ, ਅੱਜ ਸਵੇਰੇ ਹੀ ਮੈਂ ਦਾਲ ਬਣਾਤੀ ਹਨਾ। ਤੇ ਉਹ ਨਾ ਪਤਾ ਕੀ ਹੋਇਆ, ਆਪਣੇ ਬਣੀ ਹੋਈ ਸੀਗੀ ਗਾਜਰਾਂ ਦੀ ਸਬਜ਼ੀ, ਨੋਜੀ ਨਹੀਂ ਆਉਂਦੀ, ਨੋਜੀ ਦੇ ਵਿੱਚ ਪਤਾ ਨਹੀਂ ਪਾਣੀ ਆਈ ਜਾਂਦਾ, ਇਹ ਥੋੜ੍ਹੀ ਜਿਹੀ ਹੁੰਦੀ ਆ ਪ੍ਰੋਬਲਮ।
ਜਦੋਂ ਹਵਾ ਚੱਲਦੀ ਉਦੋਂ ਹੁੰਦਾ। ਤੇ ਦਾਲ ਬਣਾਤੀ ਮੈਂ ਮੋਠਾਂ ਦੀ, ਠੀਕ ਆ ਜੀ। ਤੇ ਦਾਲ ਬਣੀ ਹੋਈ ਆ ਤੇ ਬਾਕੀ ਦੇ ਜਿਹੜੇ ਹੁਣ ਕੰਮ ਨੇ ਉਹ ਆਪਾਂ ਕਰ ਲੈਂਦੇ ਆ। ਉਹੀ ਆਪਣਾ ਹੀ ਘਰ, ਆਪਾਂ ਹੀ ਕੰਮ ਕਰਨਾ। ਚਲੋ ਜੀ, ਆਪਣਾ ਹੀ ਘਰ ਆ, ਆਪਾਂ ਹੀ ਕੰਮ ਕਰਨਾ ਤੇ ਆਪਾਂ ਹੁਣ ਕਰੀਏ ਕੰਮ। ਉਦੋਂ ਪਹਿਲਾਂ ਕੋਈ ਆ ਜਾਵੇ, ਕੋਈ ਕਹੇ ਆ ਕੇ ਵੀ ਕੰਮ ਕਿਉਂ ਨਹੀਂ ਕੀਤਾਗਾ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਤੇ ਮੈਂ ਲਾ ਲਵਾਂ ਫੋਨ ਟਰਾਈਪੋਡ ਤੇ, ਪਹਿਲਾਂ ਮਸ਼ੀਨ ਲਾ ਕੇ ਆਉਣੀ ਆ, ਠੀਕ ਆ ਜੀ। ਫਿਰ ਆ ਕੇ ਦੇਖਦੇ ਆ, ਅੰਦਰ ਕੰਮ ਕਰਦੇ ਆ, ਠੀਕ ਆ ਜੀ। ਲਓ ਜੀ, ਜੁਝਾਰ ਸਕੂਲ ਤੋਂ ਆ ਗਿਆ, ਜੁਝਾਰ ਦਾ ਮੂਡ ਖਰਾਬ ਹੋ ਗਿਆ।
ਆ ਨਹੀਂ ਯਾਰ ਰੋਟੀ ਖਾਣਾ। ਉਹ ਲੈ ਦੇ।
ਹੁਣੇ ਹੁਣੇ ਇਹਦਾ ਆਪਾਂ ਮੂਡ ਸਹੀ ਕਰਦੇ ਆ ਰੋਟੀ ਖਿਲਾ ਕੇ ਇਹਨੂੰ। ਮੈਨੂੰ ਤਾਂ ਬਹੁਤ ਭੁੱਖ ਲੱਗੀ ਹੋਈ ਆ, ਮੈਂ ਤਾਂ ਰੋਟੀ ਖਾਣੀ ਆ, ਮੈਂ ਤਾਂ ਕੰਮ ਕਰਕੇ ਮੈਨੂੰ ਤਾਂ ਭੁੱਖ ਲੱਗੀ ਹੋਈ।
ਮੈਂ ਨਹੀਂ ਖਾਣਾ ਤੇ ਪੱਕਾ ਕੁਛ ਇੰਨਾ ਨਹੀਂ। ਇਹ ਤਾਂ ਕੀ ਹੈ ਸੱਤ ਦੇ।
ਸੰਤਰੇ ਵੀ ਨਹੀਂ ਖਾਣੇ ਨਹੀਂ ਖਾ ਲੈ। ਸੰਤਰੇ ਹੁੰਦੇ, ਕਿੰਨੂ ਹੁੰਦੇ ਆ? ਕਿੰਨੂ ਔਰ ਸੰਤਰੇ ਇੱਕੋ ਹੀ ਚੀਜ਼ ਹੁੰਦੀ ਆ ਕਿ ਅਲੱਗ-ਅਲੱਗ ਹੁੰਦੀ ਆ? ਹੋਰ ਕੀ ਖਾਣਾ?
ਜਦੋਂ ਗਿਆ ਸੀ ਤੇ ਮੈਂ ਗਿਆ ਸੀ ਮੈਂ ਗਿਆ ਸੀ ਲੈ ਕੇ ਲਿਆ ਤਾਂ ਲਈ ਆਈ ਨਾ ਮੈਂ
ਤੈਂ ਹੀ ਗਿਆ ਸੀ ਵੀ ਡੈਡੀ ਗੱਚਕਾ ਲਿਆ ਦਿਓ, ਉਹਨਾਂ ਨੇ ਗੱਚਕਾ ਲਿਆਤੀਆਂ, ਲੇਜਸ ਨਹੀਂ ਲਿਆ ਕੇ ਦਿੱਤੇ ਕਹਿੰਦਾ।
ਕਹਿ ਦੇ ਪਾਪੇ ਲੋਕ ਨੇ ਨਾ
ਮੈਂ ਪਾਪੀ ਪਾਪੀ ਲੋਕ ਪਾਪੀ ਲੋਕ ਨੇ ਕਹਿੰਦਾ ਵੀ ਮੈਂ ਤਾਂ ਆਪ ਦੇਖ ਕੇ ਕਿਹਾ ਵੀ ਮੈਂ ਕਿਹਾ ਮੁੰਡਾ ਤਾਂ ਲੇਜਸ ਮੰਗਦਾ ਸੀ ਵੀ ਕਦੇ ਕਦੇ ਚਲੋ ਖਾਣ ਨੂੰ ਜੀ ਕਰਦਾ ਹੀ ਆ ਹਨਾ।
ਸਜਾਰੇ ਡੈਡੀ ਨੂੰ ਨਹੀਂ ਜੀ।
ਓਏ ਕਹਿੰਦਾ ਮੈਂ ਤਾਂ ਡੈਡੀ ਨੂੰ ਹੀ ਨਹੀਂ ਬੁਲਾਉਣਾ। ਜੁਝਾਰ ਹੋਇਆ ਆਪਦੇ ਡੈਡੀ ਨਾਲ ਗੁੱਸੇ।
ਅੱਛਾ ਕੀ ਗਾਣੇ ਨੇ ਦੇ ਤੇ
ਇੱਕ ਉਹਨਾਂ ਨੇ ਤੈਨੂੰ ਲਿਆ ਤੇ ਉਹਨਾਂ ਨੇ ਤੇਰੇ ਲਈ ਕੀਮਤੀ ਕੀਮਤੀ ਚੀਜ਼ਾਂ ਲਿਆਤੀਆਂ, ਬਦਾਮ ਲਿਆ ਤੇ ਕਾਜੂ ਲਿਆ ਤੇ ਕਹਿੰਦੇ ਪੰਜੀਰੀ ਰਲਾ ਦੇ।
ਆ ਕੀ ਉਹਦੀ ਆ ਆ ਬਸ ਮੈਂ ਨਹੀਂ ਖਾਣੀ ਖਾਣਾ
ਨੇ ਪੰਜੀਰੀ ਦਾ ਸਮਾਨ ਤੁਸੀਂ ਦੱਸੋ ਵੀ ਮਾੜਾ ਹੁੰਦਾ?
ਆ ਮੋੜਾ ਉੱਤਾ
ਇੱਕ ਤੈਨੂੰ ਲਿਆ ਤੇ ਉਹ ਜਿਹੜੇ ਚਾਹ ਨਾਲ ਖਾਂਦੇ ਹੁੰਦੇ ਕੀ ਦੁੱਧ ਨਾਲ ਰਸ।
ਆ ਯਾਰ
ਹਾਏ ਮੇਰੀ ਰੁੱਸ ਗਈ ਘੁੰਗਰੂਆਂ ਵਾਲੀ, ਹਾਏ ਹਾਏ ਨੀ ਮੇਰੀ ਲਾਡੋ।
ਯਾਰ ਨਹੀਂ
ਨਾ ਇੱਕ ਮਿੰਟ, ਮੈਂ ਤੈਨੂੰ ਕਿਹਾ ਸੀ ਵੀ ਅੱਜ ਸਵਾਟਰ ਖੋਲ ਕੇ ਚੱਲੇ ਸੀ, ਖੋਲ ਕੇ ਨਹੀਂ ਗਿਆ? ਖੋਲ ਕੇ ਗਿਆ ਸੀ? ਮੈਨੂੰ ਲੱਗਦਾ ਪਾ ਗਿਆ। ਕੱਲ ਦਾ ਆ ਕੇ ਰੌਲਾ ਪਾਉਂਦਾ ਸੀ, ਮੰਮਾ ਮੈਨੂੰ ਸਵਾਟਰ ਪਾ ਕੇ ਠੰਡ ਗਰਮੀ ਲੱਗਦੀ ਆ।
ਮੈਨੂੰ ਤਾਂ ਧੋਣ ਵੇਲੇ ਲੱਭਿਆ ਨਹੀਂ ਕਿਤੇ, ਖਰੀ ਮੂਹਰੇ ਪਿਆ, ਮੈਨੂੰ ਇਹ ਨਹੀਂ ਦਿਖਿਆ। ਨਹੀਂ, ਮੈਂ ਦੇਖਿਆ ਨਹੀਂ ਹੈਗਾ, ਉਦੋਂ ਮੇਰੀ ਥੋੜੀ ਜਿਹੀ ਤਬੀਅਤ ਨਹੀਂ ਸੀ ਸਹੀ ਜਦੋਂ ਮੈਂ ਕੱਪੜੇ ਧੋਣ ਲੱਗੀ। ਤੇ ਹੁਣ ਰੋਟੀ ਖਾਣੀ ਨਹੀਂ?
ਮੈਂ ਨਹੀਂ ਗਾਣਾ ਐਵੇਂ ਨਾ
ਫਿਰ ਹੋਰ ਕੀ ਖਾਣਾ? ਇਹਨੇ ਖਾਣੀ ਆ ਬਾਈ ਇੱਕ ਚੀਜ਼,
ਕੁੱਟ ਕੇ ਰਹੀਆਂ ਤੇ ਸੱਚੀ।
ਇਹਨੇ ਇੱਕੋ ਚੀਜ਼ ਖਾਣੀ ਆ। ਉਹ ਇਹਨੂੰ ਉਹਨੇ ਰਾਤ ਵੀ ਮੈਂ ਕਿਹਾ ਸੀ ਵੀ ਤਾਂ ਹੁਣ ਖਾਣੀ ਆ ਜਾਂ ਕੱਲ ਖਾਣੀ ਆ, ਦੱਸ ਦੇ।
ਉਹ ਜਾ ਮੈਨੂੰ ਲੈ ਜੇ ਦੇ ਦੇ।
ਹੁਣ ਇਹਨੂੰ ਉਹੀ ਚੀਜ਼ ਦੇ ਦੀ। ਲੈ ਜਸ ਫੇਰ ਮੰਗਾ ਦਿੰਨੀ ਆ ਤੇ ਡੈਡੀ ਨੂੰ ਭੇਜ ਦਿੰਨੀ ਆ। ਤੂੰ ਉਹਨੇ ਰੋਟੀ ਖਾ ਤਾਂ ਮੰਗਾ ਕੇ ਦਊਂ।
ਹਾਂ, ਜਦੋਂ ਤੈਨੂੰ ਸਟੈਂਡ ਨਹੀਂ ਆਉਂਦਾ ਤੋ
ਹੁਣੇ ਮੰਗਾਨੇ, ਹੁਣੇ ਹੀ ਉਹਨਾਂ ਨੂੰ ਕਹਿੰਦੀ ਆ। ਚਲੋ ਆ ਜਾਓ, ਆ ਜਾਓ। ਸਟੈਂਡ ਤਾਂ ਹੈਗਾ ਮੇਰਾ ਤਾਂ ਹੈਗਾ, ਤੇਰੇ ਡੈਡੀ ਦਾ ਵੀ ਹੈਗਾ। ਗਾਲਾਂ ਖਾਣੀਆਂ ਨੇ ਆਪਾਂ ਕਹਿ ਕੇ ਵੀ ਨਹੀਂ ਹੈਗਾ, ਆਪਾਂ ਗਾਲਾਂ ਖਾਣੀਆਂ। ਮਾਮਲਾ ਗੜਬੜ ਹੋ ਗਿਆ। ਲਿਆ ਦੋ, ਪੰਜ ਦਸ ਰੁਪਏ ਦੀ ਚੀਜ਼ ਆ, ਨਿਆਣੇ ਨੂੰ ਲੇਜਸ ਮੰਗੇ ਸੀ ਉਹਨੇ, ਤੁਸੀਂ ਕਾਹਤੇ ਨਹੀਂ ਲਿਆ?
ਲੈ ਜੇ ਉੱਥੇ ਹੈ ਨਹੀਂ ਜੀ ਦੁਕਾਨ ਤੇ।
ਇਹੋ ਜਿਹੀ ਕਿਹੜੀ ਦੁਕਾਨ ਆ ਬਈ ਜਿੱਥੇ ਲੇਜਸ ਨਹੀਂ ਸੀਗੇ? ਐਡੇ ਐਡੇ ਨੀਲੇ ਪੀਲੇ ਹਰੇ ਕਾਲੇ ਲਿਫਾਫੇ ਲਟਕਦੇ ਨੇ ਉੱਥੇ। ਉਹਨੇ ਮੰਗੇ ਸੀ ਆਪਦੇ ਲਈ ਹਰੇ ਤੇ ਵੀਰੇ ਲਈ ਪੀਲੇ, ਪਤਾ ਨਹੀਂ ਪਤਾ ਨਹੀਂ ਲਾਲ।
ਉਹ ਭੇਜਤਾ ਜੀ ਮੁੰਡੇ ਨੂੰ।
ਉਹਨੇ ਕਿੱਥੇ ਜਾਣਾ? ਚਲੋ ਉਹਨੂੰ ਦੇ ਦਈਏ ਭੇਜ ਕੇ। ਮੈਂ ਬੈੱਡ ਸ਼ੀਟਾਂ ਵੀ ਧੋਤੀਆਂ, ਆਪਦੇ ਮੰਜੇ ਵਾਲੀ ਵੀ ਸ਼ੀਟ ਜਿਹੜੀ ਧੋਤੀ, ਚਾਦਰ ਧੋਤੀ ਤੇ ਉਧਰ ਦੂਸਰੇ ਬੈੱਡ ਵਾਲੀ ਵੀ ਧੋਤੀ। ਰਹਿ ਗਏ ਰਜਾਈਆਂ ਦੇ ਕਵਰ, ਉਹ ਜਦੋਂ ਹੁਣ ਕੱਲ ਪਰਸੋਂ ਨੂੰ ਫੇਰ ਕੱਪੜੇ ਧੋਣੇ ਆਪਾਂ ਫੇਰ ਧੋ ਲਾਂਗੇ।
ਲੈ ਤੇ ਜਾਂਦੇ ਆ।
ਮੁੰਡੀ ਸਾਹਿਬ, ਮੁੰਡੀ ਸਾਹਿਬ, ਆ ਮਾੜੇ ਜਿਹੇ ਪਿੰਡ ਜਾ ਕੇ ਆਉਂਗੇ? ਹੈ ਜਾਇਆ ਲਿਆ ਦੇ
ਉਹਦੇ ਮਿਲੇ ਨਹੀਂ।
ਨਾ। ਕੋਈ ਨਹੀਂ ਮੰਨਦਾ ਹੁੰਦਾ ਇੱਥੇ, ਕੋਈ ਨਹੀਂ ਮੰਨਦਾ। ਚੱਲ ਆਪਾਂ ਰੋਟੀ ਖਾ ਕੇ ਤਿਆਰ ਆਪਾਂ ਚੱਲਦੇ ਆਂ।
ਸਵੇਰੇ ਲੈ ਦਾਂਗੇ।
ਮੈਂ ਨਹੀਂ ਗਾਣਾ ਗੁਣਾ ਦਿਮਾਗ
ਸਤਿ ਸ੍ਰੀ ਅਕਾਲ ਜੀ।
ਹੁਣ ਸਤਿ ਸ੍ਰੀ ਅਕਾਲ ਵੀ ਹੌਲੀ ਹੋਊਗੀ, ਘਰ ਵਾਲੀ ਮੂਹਰੇ ਤਾਂ ਮੰਨ ਜਾਂਦਾ ਬੰਦਾ, ਨਿਆਣੇ ਸਾਹਮਣੇ ਕੀ ਕਰੇ।
ਖਰਾਬ ਹੁੰਦਾ। ਇਹ ਸੌਦਾ ਨਹੀਂ ਹੈਗਾ, ਇੱਕ ਤਾਂ ਕੰਨ ਹੀ ਗੋਲੇ ਨੇ।
ਬੋਲੇ ਸੱਚੀ, ਅੱਜ ਤਿੰਨ ਘੰਟੇ ਬਾਅਦ ਮੁੜੇ ਨੇ ਇਹ, ਪਤਾ ਨਹੀਂ ਕਿੱਥੇ ਸੀਗੇ।
ਐਂ ਕਰ, ਮੋਟਰਸਾਈਕਲ ਲੈ ਜਾ ਤੂੰ, ਆਪੇ ਜਾ ਕੇ ਲਿਆ।
ਅਸੀਂ ਆਪੇ ਚੱਲਦੇ ਆ,
ਚਲੋ ਗਿਆ
ਜਾ ਭੱਜ ਜਾ, ਭੱਜ ਜਾ ਸਿੱਖ ਜਾ ਨਾਲੇ।
ਚੱਲ ਆਪਾਂ ਚੱਲਦੇ ਆ, ਆਪਾਂ ਚੱਲਦੇ ਆ ਦੋਏ। ਮਾਮਲਾ ਹੀ ਗੜਬੜ ਹੋ ਗਿਆ ਤਾਂ ਮਾਮਲਾ ਗੜਬੜ ਗੜਬੜ, ਆ ਮਾਮਲਾ ਗੜਬੜ ਗੜਬੜ।
ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ।
ਕਹਿ ਨਹੀਂ ਮਿਲਾਣਾ?
ਜਦੋਂ ਗਿਆ ਸੀ ਲੈ ਜੇ, ਜਦੋਂ ਗਿਆ ਸੀ ਲੈ ਜੇ ਲਿਆ ਤੀ।
ਤੇਰੀ ਮੈਡਮ ਨੂੰ ਬਲੌਗ ਭੇਜ ਦਾਂਗੇ, ਕੋਈ ਗੱਲ ਨਹੀਂ, ਆ ਜਾ।
ਯਾਰ ਕਿ ਤੇਰੀਆਂ ਮੈਡਮਾਂ ਕਹਿ ਕੇ ਕਈ ਵਾਰ।
ਚਲੋ ਜੇ ਇਹਨਾਂ ਨੂੰ ਸੁਲਝਾ ਲਈਏ ਆਪਾਂ ਫਿਰ ਮਿਲਦੇ ਆਂ।
ਮੈਂ ਨਹੀਂ ਜਾਣਾ।
ਦੇਖਾਂਗੇ ਕੌਣ ਤਕੜਾ ਤੁਹਾਡੇ ਚੋਂ, ਪਿਓ ਕੇ ਪੁੱਤ? ਦੇਖਾਂਗੇ ਕੌਣ ਤਕੜਾ। ਢਾ ਲਿਆ, ਢਾ ਲਿਆ, ਉਹ ਨਿਕਲ ਕੇ ਚਲੇ ਗਿਆ ਉਹਨਾਂ ਦੇ ਹੱਥ ਚੋਂ। ਨਿਆਣੇ 'ਚ ਪਤਾ ਕਿੰਨਾ ਜ਼ੋਰ ਹੁੰਦਾ ਹੈ,
ਚੱਲ।
ਨਿਆਣੇ 'ਚ ਜ਼ੋਰ ਵਾਧੂ ਹੁੰਦਾ।
ਆਪਾਂ ਕੀ ਹੋ।
ਪਰ ਮੈਂ ਤਾਂ ਭੁੱਖ ਲੱਗੀ ਆ, ਖਾਣੀ ਆ ਖਾਓ, ਨਹੀਂ ਖਾਣਾ ਨਾ ਖਾਓ।
ਇੰਨਾ ਕੋੜ ਕੋਣ ਦੇ ਕੋਈ ਫਾਇਦੇ ਨਹੀਂ ਹੈਗੇ, ਕਹੇ ਦੇ ਉਦੋਂ ਤੇ ਬੋਲੇ ਜਾਂ ਕੰਮ।
ਇੰਨਾ ਖਰੂ ਪਾਉਣ ਦੇ ਬਾਅਦ ਫਾਇਦੇ ਇਹਨਾਂ ਨੂੰ ਪਤਾ, ਦੋਹਾਂ ਜਾਣਿਆਂ ਨੂੰ ਹੋ ਗਿਆ ਫਾਇਦਾ ਹਨਾ। ਇੰਨਾ ਘਾਟੇ 'ਚ ਗਿਆ ਇਹਨਾਂ ਦਾ ਡੈਡੀ, ਸਾਰਿਆਂ ਨੂੰ ਵੱਧ ਘਾਟੇ 'ਚ ਗਈ ਮੈਂ ਹੈ। ਨਾਲੇ ਤਾਂ ਇਹਨਾਂ ਦੇ ਸਮਝੌਤੇ ਕਰਾਉਂਦੀ ਰਹਿਣੀ ਆ ਮੈਂ, ਹਾਏ ਵਜਨ ਨਾ ਦੇ, ਨਾਲੇ ਮੈਨੂੰ ਮਿਲਦਾ ਕੱਖ ਨਹੀਂ।
ਨਾਲੇ ਇਹਨੂੰ ਕੁਝ ਮਿਲੇ।
ਹੂੰ ਦੋਹੇ ਜਾਣੇ ਹਨਾ।
ਅਸੀਂ ਬੱਤੀ।
ਪਹਿਲਾਂ ਕਹਿੰਦੇ ਵੀ ਚਲੋ ਹਨਾ ਆਪਾਂ ਭੇਜਦੇ ਆ ਵੀਰੇ ਨੂੰ ਬਈ ਮੰਗਵਾਉਂਦੇ ਆ ਲੇਜਸ, ਉਹਨਾਂ ਨੇ ਪੰਜਾਹ ਰੁਪਏ ਦੇਤੇ ਤੇ ਉਹ ਕਹਿੰਦਾ ਮੈਂ ਸੌ ਤੋਂ ਥੱਲੇ ਨਹੀਂ ਜਾਂਦਾ, ਵੀ ਸੌ ਰੁਪਈਆ ਦਵੋ ਤਾਂ ਲਿਆ ਕੇ ਦਊ। ਤੇ ਜੁਝਾਰ ਨੂੰ ਕਹਿੰਦਾ ਸੌ ਦਵਾ, ਜੁਝਾਰ ਕਹਿੰਦਾ ਕਿੰਨੇ ਨੇ ਵੀ ਡੈਡੀ ਫੜਾਓ, ਡੈਡੀ ਨੇ ਫੜੇ, ਕਹਿੰਦਾ ਚੱਲ ਪੰਜਾਹ ਮਿਲ ਗਏ ਛੱਡ ਪਰੇ, ਲੇਜਸ ਤੋਂ ਕੀ ਲੈਣਾ ਹਨਾ।
ਐਸੇ ਹੀ।
ਇਹਨੇ ਪੰਜਾਹ ਫੜੇ ਜੇਬ 'ਚ ਪਾ ਲਏ, ਉਹਨਾਂ ਨੇ ਫਿਰ ਦੋ ਸੌ ਰੁਪਈਆ ਦੇਤਾ ਪਰਮ ਨੂੰ, ਉਹ ਵੀ ਦੋ ਸੌ ਰੁਪਈਆ ਜੇਬ 'ਚ ਪਾ ਕੇ ਆਰਾਮ ਨਾਲ ਬਹਿ ਗਿਆ। ਕਿਹੜੇ ਲੇਜਸ ਗਏ ਉਹ, ਹੁਣ ਉਹ ਘਾਟੇ 'ਚ ਗਏ। ਉਹ ਕਹਿੰਦੇ ਗਾਹਾਂ ਨੂੰ ਦੋ ਰੁਪਏ ਦੀ ਚੀਜ਼ ਲਿਆ ਕੇ ਤੈਨੂੰ ਫੜਾ ਦਿਆ ਕਰੂ, ਪਰ ਪੈਸੇ ਨਹੀਂ ਦਿੰਦਾ। ਖੜਾ ਖੜਾ ਹੀ ਵਿੱਚ ਬੰਦਾ ਘਾਟਾ ਖਾ ਗਿਆ, ਢਾਈ ਸੌ ਦਾ ਘਾਟਾ ਖਾ ਗਏ। ਦੇਖ ਲਾ।
ਚੱਲ।
ਹੂੰ ਮੈਨੂੰ ਕੀ ਮਿਲਿਆ? ਮੇਰੀਆਂ ਤਾਂ ਰੋਟੀਆਂ ਵੀ ਗਿਣਦੇ ਆ। ਮੈਨੂੰ ਪਤਾ ਨਹੀਂ ਕੀ ਹੋ ਗਿਆ ਹਨਾ, ਥੋੜੇ ਕੁ ਦਿਨ ਦਾ ਮੈਂ ਇੰਨੀ ਰੋਟੀ ਖਾਂਦੀ ਆ, ਇੰਨੀ ਰੋਟੀ ਖਾਂਦੀ ਆ। ਅੱਜ ਮੈਨੂੰ ਕਹਿੰਦੇ ਕਹਿੰਦੇ ਬਸ ਕਰ, ਰੋਟੀਆਂ ਹੀ ਖਾਈ ਜਾਣੀਆਂ। ਮੇਰੀਆਂ ਤਾਂ ਰੋਟੀਆਂ ਵੀ ਗਿਣਨ ਲੱਗ ਗਏ ਹੈ ਜੀ, ਮੇਰੀਆਂ ਰੋਟੀਆਂ ਵੀ ਗਿਣਦੇ, ਨਿਆਣਿਆਂ ਨੂੰ ਠਾਹ ਠਾਹ ਪੈਸੇ ਦਿੰਦਾ।
ਹੂੰ। ਮੈਂ ਤਾਂ ਘਾਟੇ ਤੇ ਗਿਆ ਨਾ, ਦੋ ਦੋ ਰੁਪਏ ਦੀ ਚੀਜ਼ ਲਿਆ ਕੇ ਪਾ ਦਿੱਤੀ।
ਦੋ ਦੋ ਰੁਪਈਏ ਦੀ ਚੀਜ਼ ਲਿਆ ਕੇ ਟੌਪ, ਸੱਚੀ ਉਹ ਘਾਟਾ ਖਾ ਗਏ, ਢਾਈ ਸੌ ਦਾ ਘਾਟਾ ਮਿੰਟ 'ਚ ਹੀ ਪੈ ਗਿਆ।
ਟੌਫੀਆਂ ਲਿਆ ਦੇ। ਹੁਣਾ ਬੈਠੇ ਨੇ,
ਤਾਂ ਹੀ ਕਹਿੰਦੇ ਕਹਿੰਦੇ ਜੱਟਾ ਜੱਟ ਉਹ ਨਹੀਂ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
ਹੁਣਾ ਬੈਠੇ ਨੇ, ਹੁਣ ਕਿੱਧਰ ਚਲੇ ਗਏ?
ਨਹੀਂ ਹੁਣ ਰਸ ਵੀ ਖਾ ਲਏ ਉਹਨੇ, ਜੁਝਾਰ ਨੇ ਦੁੱਧ ਨਾ ਖਾ ਲਏ, ਪਰਮ ਨੇ ਚਾਹ ਨਾ ਖਾ ਲਏ, ਚੱਲ ਜੀ ਰਸਾਂ ਦੀ ਪਲੇਟ ਖਾ ਕੇ ਆਰਾਮ ਨਾਲ ਉਹ ਅੰਦਰ ਪੜਨ ਬੈਠ ਗਿਆ।
ਉਹ ਮੌਕੇ ਤਾਂ ਆਵੇ ਇਹਦਾ ਉਹ ਮੌਕੇ
ਇਹ ਆਪਦਾ ਫੋਨ ਦੇਖਦਾ ਬੈਠਾ।
ਪਿਓ ਨੇ ਲਿਆਂਦਾ, ਖਾ ਲਿਆ, ਪੈਸਾ ਜੇਬ ਚ ਪਾਇਆ।
ਹਮ, ਗੱਲ ਤਾਂ ਸਹੀ ਹੈ। ਇਹ ਕਿਹੜੀ ਦਵਾਈ ਆ ਬਈ?
ਐਚ ਡੀ
ਕਿਹੜੀ?
ਐਚ ਡੀ ਕਿਹੜੀ ਹੈ?
ਵਿਟਾਮਿਨ ਐਚ ਆ।
ਐਚ ਡੀ ਹੈ ਜੀ।
ਐਚ ਕਮੈਂਟ ਤੁਹਾਡੇ ਹੱਥ 'ਚ ਆ, ਉਹਨਾਂ ਨੂੰ ਕਹਿੰਦੇ ਆ ਕਮੈਂਟਾਂ 'ਚ ਦੱਸੋ, ਤੁਸੀਂ ਦੱਸੋ।
ਕਮੈਂਟਾਂ 'ਚ ਕਰਕੇ ਦੱਸਿਓ ਕਿਹੜੀ ਦਵਾਈ ਹੈ।
ਉਹਨਾਂ ਨੇ ਪਸ਼ੂ ਹੋ ਸਕਦਾ ਕਿਸੇ ਨੇ ਰੱਖੇ ਹੋਣ, ਕਿਸੇ ਨੇ ਨਾ ਰੱਖੇ ਹੋਣ।
ਸਾਨੂੰ ਦੱਸਿਓ, ਸਾਨੂੰ ਆਉਂਦਾ ਨਹੀਂ।
ਇਹ ਬਟ ਉਹ ਹੁੰਦੀ ਆ ਜਿਹੜੀ ਐਚ, ਉਹ ਦਿੰਦੀ ਆ ਜੈਲ ਜਿਹਾ।
ਐਚ ਡੀ ਆ।
ਆ ਦੇਖ
ਤੈਂ ਸਹੀ ਨਹੀਂ ਦੱਸਣਾ ਕਮੈਂਟ।
ਐਚ ਡੀ, ਮੈਨੂੰ ਐਚ ਡੀ ਦਿਖਾ ਤਾਂ ਦਵੋ। ਬਿਟਮ
ਪਹਿਲਾਂ ਹੀ ਆਪ ਸਹੀ ਦੱਸੀ ਜਾਂਦੇ ਤੇ ਤੇਰੇ ਤੇ ਕਮੈਂਟ ਭਾਲੀ ਜਾਂਦੀ ਹੈ।
ਬੀਟਮ ਆ, ਬੀਟਮ ਐਚ।
ਕੋਈ ਕਮੈਂਟ
ਨਹੀਂ ਕਰਦੇ, ਨਾ ਕਰੋ।
ਨਾ। ਅੱਜ ਤੁਹਾਡੇ ਭੈਣ
ਮੈਂ ਕਮੈਂਟ ਆਫ ਕਰ ਦਿਆ ਕਰਨੇ ਨੇ ਅੱਜ ਵਾਲੀ ਵੀਡੀਓ ਦੇ ਕਮੈਂਟ ਆਫ ਕਰ ਦੇਣੇ।
ਭੈਣ ਭਾਈ ਨੇ।
ਹੂੰ ਭੈਣ ਭਾਈ ਨੇ, ਭੈਣ ਭਾਈ
ਸਿਆਰ ਸਿੰਘ ਕਹਾਂ ਗਿਆ?
ਪਤਾ ਨਹੀਂ ਕਿੱਥੇ ਚਲ ਜਾਂਦੇ ਆ। ਮੇਰੇ ਤਾਂ ਜਿਹੜੇ ਮੈਨੂੰ ਕਮੈਂਟ ਕਰਦੇ ਆ ਤਾਂ ਥੋੜੇ ਕੁ ਦਿਨਾਂ ਬਾਅਦ ਗਾਇਬ ਹੋ ਜਾਂਦੇ ਆ, ਘੁੰਮਣ ਚਲ ਜਾਂਦੇ ਆ।
ਉਹ ਘੁੰਮਣ ਚਲੇ। ਮੈਂ ਨਹੀਂ ਮੇਰਾ ਮਿੱਠਾ ਬਾਪਾ
ਹੀ ਮਿੱਤਰਾਂ ਨੇ ਸੌਖੇ ਕਰਿਆ,
ਵੀ ਉਹਦੇ ਖਾ ਜਾਣੀ ਆ।
ਇਹ ਉਹੀ ਜੋ ਸੌਖੇ ਮਿੱਤਰਾਂ ਨੇ ਕਰਿਆ। ਹੁਣ ਤਾਂ ਵਧੀਆ ਲੱਗਦਾ, ਧੁੱਪ ਨਿਕਲਦੀ ਆ, ਬਹੁਤ ਵਧੀਆ ਲੱਗਦਾ। ਮਾੜੀ ਤਾਂ ਬਾਂਹ ਦੁਖਣ ਲੱਗ ਜਾਂਦੀ ਆ। ਮੈਂ ਕੱਪੜੇ ਕੁੱਪੜੇ ਚੱਕ ਲਵਾਂ,
ਨਹੀਂ ਮਰਦਾ ਗੁੱਲੀ ਆ ਪੀਲਾ ਜਿਹਾ ਕਿਉਂ ਪੈ ਗਿਆ।
ਦੇਖਾਂਗੇ ਵੀ ਹੁਣ ਇਹਨਾਂ ਦਾ ਗੁੱਲੀ ਡੰਡਾ ਮਰਦਾ ਭਲਾ ਜੀ। ਇਹੋ ਜਿਹਾ ਕਿਹੜਾ ਨਦੀਨ ਆ ਜਿਹਨੂੰ ਜੱਟ ਮਾਰ ਲੈਂਦੇ ਆ, ਦੱਸਿਓ
ਉਹ ਕਹਿੰਦਾ ਪਾਲਕ ਵਾਲੀ ਵੀ ਇਹ ਠਹਿਰ ਜਾ ਦੋ ਦਿਨ ਵੀ ਫੇਰ ਦੇਖ ਲਾ ਵੀ ਜੇ ਨਹੀਂ ਮਰੀ ਫੇਰ ਦੁਬਾਰੇ ਪਾ ਦਾਂਗੇ ਆਪਾਂ।
ਨਾ। ਹੂੰ ਜਾਏ ਆਏ ਜਾਏ ਆਏ ਸਪਰੇਅ ਵਾਲੇ ਕੋ ਦੁਬਾਰਾ।
ਉਹ ਗਿਆ ਆ ਦੇ ਅੱਜ ਤਾਂ ਪੀਲਾ ਜਿਹਾ ਪੈ ਗਿਆ ਪੱਤੇ ਜਿਹੇ।
ਹੂੰ ਪੀਲਾ ਪੈ ਗਿਆ ਤੇਰੇ ਫਿਕਰਾਂ 'ਚ ਰੰਗ ਪੀਲਾ ਪੈ ਗਿਆ,
ਗੁੱਲੀ ਡੰਡੇ ਨੂੰ ਕੀ ਪੀ ਕਰਾਂ
ਲਫਾਫਾ ਵੀ ਕੋਈ ਜਾਂਦਾ ਜਾਂਦਾ ਲੈ ਗਿਆ।
ਕੁੱਤੇ ਕੁੱਤੇ ਕਾਂਗੜੀ ਸੀ।
ਤੇਰੇ ਫਿਕਰਾਂ 'ਚ ਰੰਗ ਪੀਲਾ ਪੈ ਗਿਆ। ਲੈ ਭਾਈ ਮੈਂ ਤਾਂ ਕੱਪੜੇ ਚੱਕਾਂ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਕਿੰਨਾ ਕੁ ਕੰਮ ਕਰਿਆ, ਜਿੰਨਾ ਕੁ ਮੈਂ ਕੰਮ ਕਰਿਆ ਉਹਨਾਂ ਕੁ ਤੁਹਾਨੂੰ ਵੀਡੀਓ 'ਚ ਦਿਖਾਤਾ। ਤੇ ਹੁਣ ਦੇਖਦੇ ਆ ਦਾਲ ਆਪਣੀ ਬਣੀ
ਆ ਮੁੰਡੇ ਨੂੰ ਤੂੰ ਵੀ ਟੋਕਾ ਵੱਢ ਦੇ। ਇਹ ਤਾਂ ਕੱਲ ਦਾ ਗਾ ਹੁਣ ਉਹਨਾਂ ਨੂੰ ਕੀ ਤੂੰ ਹੈ
ਬਣਾ। ਉਹ ਹਰਾ ਹੋਰ ਵੱਢ ਕੇ ਲੈ ਕੇ ਆਓ ਨਿਆਣਿਓ, ਥੋੜਾ ਹਰਾ ਵੱਢ ਕੇ ਲੈ ਆਇਆ, ਕੱਲ ਨੂੰ ਮੈਂ ਵੱਢ ਕੇ ਲੈ ਕੇ ਆਊਂ।
ਇਹਦਾ ਹਰੇ ਜਿਹੇ ਧਿਆਨ ਥੋੜਾ ਪਤੰਗ ਤੇ ਸੀ
ਪਤੰਗ ਉਡਾਉਂਦਾ ਇਹ ਤਾਂ, ਹਰਾ ਤਾਂ ਨਹੀਂ ਵੱਢਦਾ, ਗੱਲ ਤਾਂ ਸਹੀ ਆ।
ਪਤੰਗ ਉੜ ਗਿਆ ਅੱਜ ਇਹਦੇ ਤੇ।
ਕੱਲ ਨੂੰ ਹੋਰ ਲੱਭ ਲੂ ਪਤੰਗ ਇਹ, ਹਾਏ ਮੇਰੀ ਜਾਨ ਖਾ ਲੂ ਵੀ ਦੇ ਪੈਸੇ ਪਤੰਗ ਲੈ ਕੇ ਆਉਣਾ।
ਹਾਂ ਹੁਣ ਤੋੜੀ ਲੈਣੀ ਸੀ ਤਾਂ
ਨਿੱਕਾ ਜਿਹਾ ਹੁੰਦਾ ਨੇ ਉਡਾਏ ਨਹੀਂ, ਹੁਣ ਪਤੰਗ ਉਡਾਉਂਦਾ ਇਹ।
ਗੁੱਡੀ ਚੜਾਉਂਦਾ ਭਾਈ ਹੁਣ ਗੁੱਡੀ।
ਗੁੱਡੀ ਗੁੱਡੀ ਚੜਾਉਂਦਾ। ਹੂੰ ਹਾਂ, ਅਸੀਂ ਸੁਣਦੇ ਪਤਾ ਕਿਹਨੂੰ ਆ?
ਸਾਰੇ ਘਬਰਾਹਟ ਨਹੀਂ ਹੁੰਦੀ।
ਮੈਂ ਕਿਸੇ ਕੀ ਕਿਸੇ ਦੇ ਪਿਓ ਦੀ ਘਬਰਾਹਟ ਨਹੀਂ ਹੈਗੀ ਸਾਨੂੰ। ਦੇਣਾ ਕਿੱਦਾਂ ਕੁਛ? ਕੀ ਕਹਿੰਦਾ ਅੱਜ ਵਾਲੇ ਗਾਣੇ 'ਚ ਕੀ ਕਹਿੰਦਾ?
ਹੂੰ
ਸਾ ਨਾ ਸਾਡੇ ਸਾਲੇ ਹੀ ਲੱਗਦੇ ਆ ਜੋ ਸਾਡੇ ਬਾਰੇ ਮਾੜਾ ਸੋਚਦੇ ਆ ਕਿ ਮਾੜਾ ਬੋਲਦੇ ਆ।
ਹੂੰ
ਹਾਲੇ ਉਹ ਨਹੀਂ ਹੋਇਆ ਗਾਣਾ ਚੰਗੀ ਤਰ੍ਹਾਂ, ਮੂੰਹ ਤੇ ਨਹੀਂ ਚੜਿਆ।
ਔਖਾ ਜਿਹਾ ਹੋਊਗਾ, ਔਖਾ ਹੋਊਗਾ।
ਚੜ ਜੂਗਾ ਜਦੋਂ ਇੱਕ ਦੋ ਵਾਰੀ ਸੁਣਾਂਗੇ। ਹੋ ਹੋ ਹਾਏ ਬਾਂਹ ਦੁਖਣ ਲੱਗ ਜਾਂਦੀ ਆ ਮੇਰੀ।
ਇਹ ਜੋ ਸਾਥ ਹੈ ਗ੍ਰੀਨ ਲਾਈਟ ਦਿਖਾ ਦਿਆ।
ਹੈ ਕੀ ਗ੍ਰੀਨ ਲਾਈਟ ਕਿਹੜੀ ਆਉਣ ਲੱਗ ਗਈ?
ਗ੍ਰੀਨ ਲਾਈਟ ਆਈਫੋਨ। ਇਹ ਦੇਖੋ ਇਹ ਨਾਈਨ ਜੀ।
ਹੋਰ ਅੱਜ ਫੋਨ ਬਹੁਤ ਬੜਾ ਨੁਕਸਾਨ ਹੋ ਗਿਆ ਅੱਜ ਇੱਕ।
ਬੜਾ ਵੱਡਾ ਨੁਕਸਾਨ ਹੋ ਗਿਆ,
ਇਹਨੂੰ ਠੀਕ ਹੈ ਕਹੀ ਤਾਂ
ਫੋਨ ਖਰਾਬ ਹੋ ਗਿਆ, ਫੋਨ ਦੀ ਸਕਰੀਨ ਖਰਾਬ ਹੋ ਗਈ ਡੈਡੀ ਵਾਲੇ ਫੋਨ ਦੀ।
ਮੈਂ ਉਹ ਦੇਖ ਲਿਆ ਇਹਨੂੰ ਠੀਕ ਹੈ।
ਜੇ
ਮੈਨੂੰ ਆਏ ਦੇਖ ਲਿਆ ਸੀ ਇਹਨੂੰ ਠੀਕ ਹੈ ਕਹੀਦਾ।
ਗੱਲ ਪਤਾ ਕਿਹਦੇ ਪਿਆ?
ਹਾਂ ਅੱਧੇ ਮੇਰੇ ਕੋਲੋਂ ਇਹ ਪੱਤ ਹੋ ਗਿਆ ਨਾ ਮੈਨੂੰ।
ਮੇਰੇ। ਇੱਕ ਆ ਦੇਖ, ਆ ਜਿਹੜੀ ਆਹ ਬਲੈਕ ਜੀ ਲਾਈਨ ਦੀ ਆ, ਇਹ ਆ ਗਈ ਇਹਦੇ ਵਿੱਚ ਸਕਰੀਨ ਦੇ ਵਿੱਚ।
ਮੈਂ ਹੀ ਦੇਖ ਲਿਆ ਹੀ ਹਨਾ, ਇਹਨੂੰ ਹਟਾਉਣਾ ਕਿੰਨੇ ਆ ਤੇ ਮੇਰੇ ਕੋਲ ਹੋ ਗਿਆ ਨਾ, ਮੈਂ ਇਹ ਕਾਲਾ ਪੈਣੀ ਆ।
ਹਾਂ ਨਹੀਂ ਤੇਰੇ ਨਹੀਂ ਪੈਂਦੀਆਂ, ਮੇਰੇ ਪੈ ਗਈਆਂ। ਆਏ ਤਾਂ ਆਪ ਜਦੋਂ ਇਹ ਸਵੇਰੇ ਮੰਡੀ ਗਏ ਸੀ ਨਾ, ਮੰਡੀੋਂ ਆ ਕੇ
ਉਹ ਇਹਨੂੰ ਥੱਲੇ ਇਹਨੂੰ ਥੱਲੇ ਗਿਰਾਨਾ ਹੋਇਆ ਮੰਮੀ, ਇਹ ਬਹੁਤ ਬੜੀ ਚੀਜ਼।
ਗਿਰਿਆ ਹੋਊ ਹੀ ਪਤਾ ਨਹੀਂ, ਮੇਰੇ ਤੋਂ ਗਿਰ ਗਿਆ ਸੀ। ਮੇਰੇ ਤੋਂ ਨਾ ਬੜਾ ਫੋਨ ਆ ਜੀ ਚ ਆਪਾਂ ਵੀਡੀਓ ਬਣਾਉਂਦੇ ਆ ਆਈਫੋਨ, ਉਹ ਫੋਨ ਦੇ ਉੱਤੇ ਡਿੱਗ ਗਿਆ ਤੇ ਡਿੱਗਣ ਨਾਲ ਉਹਦੀ ਥੋੜੀ ਜਿਹੀ ਸਕਰੀਨ ਫੁੱਟ ਗਈ। ਤੇ ਮੇਰੇ ਖਿਆਲ ਨਾਲ ਦੋ ਢਾਈ ਮਹੀਨੇ ਹੋ ਗਏ, ਹਾਂ ਦੋ ਢਾਈ ਮਹੀਨੇ ਹੋ ਗਏ ਜਦੋਂ ਇਹ ਬਿਮਾਰ ਸੀਗੇ ਉਦੋਂ ਹੋਇਆ ਸੀ। ਤੇ ਉਦੋਂ ਦਾ ਇਹ ਵਧੀਆ ਚੱਲੀ ਜਾਂਦਾ, ਕੁਝ ਵੀ ਨਹੀਂ ਹੋਇਆ। ਤੇ ਅੱਜ ਹੁਣ ਇੱਕਣਾ ਲਾਈਨ ਜੀ ਆਈ ਇਹਦੇ ਵਿੱਚ ਬਲੈਕ ਜੀ, ਤੇ ਅੱਜ ਆਉਂਦੀ ਸਾਰੇ ਕਹਿੰਦੇ ਕਹਿੰਦੇ ਆ ਪਰਮ ਨੂੰ ਆ ਕੇ ਪਤਾ ਕੀ ਕਹਿੰਦੇ, ਕਹਿੰਦੇ ਇਹਨੇ ਖਰਾਬ ਕੀਤਾ ਇਹਨੇ। ਪਰਮ ਕਹਿੰਦੇ ਕਿਹਨੇ? ਇਹਨੇ, ਤੇਰੀ ਮਾਂ ਨੇ ਖਰਾਬ ਕੀਤਾ। ਸਾਰਾ ਕੁਝ ਕਰਿਆ ਧਰਿਆ ਜਿਵੇਂ ਕਹਿੰਦੇ ਤੇਰੇ ਗਲ ਪਾਤਾ।
ਕਹਿੰਦੇ ਸਵਿਚ ਆਫ ਕਰਤੇ ਦੇਖੋ।
ਚਲੋ ਜੀ ਦੇਖਦੇ ਆ ਹੁਣ, ਹੋਰ ਨੁਕਸਾਨ ਬੜਾ ਵੱਡਾ ਹੋ ਗਿਆ ਹਨਾ।
ਹਾਂ ਕਹਿੰਦੇ ਸਵਿਚ ਆਫ ਕਰਤੇ ਦੇਖੋ।
ਯਾਰ ਕਰੀ ਨਾ ਸਿਆਪਾ ਪੈ ਜੂ।
ਕੀ ਕਰਨਾ?
ਤੇ ਸਵਿਚ ਆਫ ਕਰਕੇ ਚਲਾਓ, ਉਹ ਤਾਂ ਸਕਰੀਨ ਖਰਾਬ ਹੋਈ ਆ, ਜੇ ਔਨ ਨਾ ਹੋਇਆ ਜੇ ਔਨ ਨਾ ਹੋਇਆ ਫਿਰ ਕੀ ਕਰਾਂਗੇ?
ਉਹਦਾ ਸਕਰੀਨ ਖਰਾਬ ਹੋ ਗਈ ਹੁਣ। ਹੁਣ ਨਾ ਪੰਗੇ ਬਣੇ।
ਤੇ ਚਲੋ ਜੀ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ। ਤੇ ਮੈਂ ਹੁਣ ਨਾਲ ਹੀ ਬਲੌਗ ਫੇਰ ਸ਼ੁਰੂ ਕਰੂੰਗੀ, ਕਿਉਂਕਿ ਆਪਣੇ ਕੋਲ ਫੇਰ ਕੱਲ੍ਹ ਲਈ ਬਲੌਗ ਨਹੀਂ ਹੋਣਾ, ਹੁਣੇ ਦੇਖਦੇ ਹਾਂ, ਧਾਰ ਧੂਰ ਚੋਨੇ ਆ, ਬਲੌਗ ਬਣਾਉਨੇ ਆ। ਤੇ ਅੱਜ ਵਾਲੇ ਬਲੌਗ the and ਇੱਥੇ ਹੀ ਕਰਦੇ ਹਾਂ, ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਨਾਲ। ਵੀਡੀਓ ਵਧੀਆ।
ਅੱਜ ਸੋ ਗਈ ਤੁਹਾਡੀ ਭੈਣ ਧਾਰ।
ਹਾਂ ਮੈਂ ਅੱਜ ਧਾਰ ਚੋਂਗੀ
ਟਾਪੜਾ ਅਗਲੇ ਤੇ ਕੱਟਾ ਪਤਾ
ਤੇ ਧਾਰ ਚੋਂ ਮੈਂ, ਉਹ ਖੜਦੀ ਆ ਮੇਰੇ ਕੋਲੇ, ਮੈਂ ਧਾਰ ਚੋਂਗੀ ਜਦੋਂ ਗਾਂ ਸੂਗੀ ਆਪਣੀ ਫੇਰ ਉਹਦੀ।
ਅੱਜ ਇਹ ਕੱਛੂ ਮੰਗੂ ਨੱਚ ਕੇ ਦਿਖਾਊਗੀ ਤੁਹਾਨੂੰ।
ਹੂੰ ਤੇ ਚਲੋ ਜੀ ਵੀਡੀਓ the and ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।
ਕਰੀ ਲਾਈਟ ਨਾ ਥੱਲੇ ਇਹ ਥੱਲੇ ਇੰਨਾ ਕੋੜ ਕੋਣ ਦੇ ਕੋਈ ਫਾਇਦੇ ਨਹੀਂ ਹੈਗੇ, ਕਹੇ ਦੇ ਉਦੋਂ ਤੇ ਬੋਲੇ ਜਾਂ ਕੰਮ
ਇੰਨਾ ਖਰੂ ਪਾਉਣ ਦੇ ਬਾਅਦ ਫਾਇਦੇ ਇਹਨਾਂ ਨੂੰ ਪਤਾ, ਦੋਹਾਂ ਜਾਣਿਆਂ ਨੂੰ ਹੋ ਗਿਆ ਫਾਇਦਾ ਹਨਾ। ਇੰਨਾ ਘਾਟੇ 'ਚ ਗਿਆ ਇਹਨਾਂ ਦਾ ਡੈਡੀ, ਸਾਰਿਆਂ ਨੂੰ ਵੱਧ ਘਾਟੇ 'ਚ ਗਈ ਮੈਂ ਹੈ। ਨਾਲੇ ਤਾਂ ਇਹਨਾਂ ਦੇ ਸਮਝੌਤੇ ਕਰਾਉਂਦੀ ਰਹਿੰਦੀ ਆ ਮੈਂ, ਹਾਏ ਵਜਨ ਨਾ ਦੇ, ਨਾਲੇ ਮੈਨੂੰ ਮਿਲਦਾ ਕੱਖ ਨਹੀਂ।
ਨਾਲੇ ਇਹਨੂੰ ਕੁਝ ਮਿਲੇ
ਹੂੰ ਦੋਹੇ ਜਾਣੇ ਹਨਾ, ਪਹਿਲਾਂ ਕਹਿੰਦੇ ਵੀ ਚਲੋ ਹਨਾ ਆਪਾਂ ਭੇਜਦੇ ਆ ਵੀਰੇ ਨੂੰ ਬਈ ਮੰਗਵਾਉਂਦੇ ਆ ਲੇਜਸ, ਉਹਨਾਂ ਨੇ ਪੰਜਾਹ ਰੁਪਏ ਦੇਤੇ ਤੇ ਉਹ ਕਹਿੰਦਾ ਮੈਂ ਸੌ ਤੋਂ ਥੱਲੇ ਨਹੀਂ ਜਾਂਦਾ, ਵੀ ਸੌ ਰੁਪਈਆ ਦਵੋ ਤਾਂ ਲਿਆ ਕੇ ਦਊ।
ਅਸੀਂ ਬੱਚੀ
ਤੇ ਜੁਝਾਰ ਨੂੰ ਕਹਿੰਦਾ ਸੌ ਦਵਾ, ਜੁਝਾਰ ਕਹਿੰਦਾ ਕਿੰਨੇ ਨੇ ਵੀ ਡੈਡੀ ਫੜਾਓ, ਡੈਡੀ ਨੇ ਫੜੇ, ਕਹਿੰਦਾ ਚੱਲ ਪੰਜਾਹ ਮਿਲ ਗਏ ਛੱਡ ਪਰੇ, ਲੇਜਸ ਤੋਂ ਕੀ ਲੈਣਾ ਹਨਾ।
ਐਸੇ ਹੀ।
ਇਹਨੇ ਪੰਜਾਹ ਫੜੇ ਜੇਬ 'ਚ ਪਾ ਲਏ, ਉਹਨਾਂ ਨੇ ਫਿਰ ਦੋ ਸੌ ਰੁਪਈਆ ਦੇਤਾ ਪਰਮ ਨੂੰ, ਉਹ ਵੀ ਦੋ ਸੌ ਰੁਪਈਆ ਜੇਬ 'ਚ ਪਾ ਕੇ ਆਰਾਮ ਨਾਲ ਬਹਿ ਗਿਆ। ਕਿਹੜੇ ਲੇਜਸ ਗਏ ਉਹ, ਹੁਣ ਉਹ ਘਾਟੇ 'ਚ ਗਏ, ਉਹ ਕਹਿੰਦੇ ਗਾਹਾਂ ਨੂੰ ਦੋ ਰੁਪਏ ਦੀ ਚੀਜ਼ ਲਿਆ ਕੇ ਤੈਨੂੰ ਫੜਾ ਦਿਆ ਕਰੂੰ ਪਰ ਪੈਸੇ ਨਹੀਂ ਦਿੰਦਾ।
ਖੜਾ ਖੜਾ ਹੀ ਵਿੱਚ ਬੰਦਾ ਘਾਟਾ ਖਾ ਗਿਆ, ਢਾਈ ਸੌ ਦਾ ਘਾਟਾ ਖਾ ਗਏ। ਦੇਖ ਲਾ।
ਚੱਲ।
ਹੂੰ, ਮੈਨੂੰ ਕੀ ਮਿਲਿਆ? ਮੇਰੀਆਂ ਤਾਂ ਰੋਟੀਆਂ ਵੀ ਗਿਣਦੇ ਆ। ਮੈਨੂੰ ਪਤਾ ਨਹੀਂ ਕੀ ਹੋ ਗਿਆ ਹਨਾ, ਥੋੜੇ ਕੁ ਦਿਨ ਦਾ ਮੈਂ ਇੰਨੀ ਰੋਟੀ ਖਾਣੀ ਆ, ਇੰਨੀ ਰੋਟੀ ਖਾਣੀ। ਅੱਜ ਮੈਨੂੰ ਕਹਿੰਦੇ ਕਹਿੰਦੇ ਬਸ ਕਰ, ਰੋਟੀਆਂ ਹੀ ਖਾਈ ਜਾਣੀਆਂ। ਮੇਰੀਆਂ ਤਾਂ ਰੋਟੀਆਂ ਵੀ ਗਿਣਨ ਲੱਗ ਗਏ ਹੈ ਜੀ, ਮੇਰੀਆਂ ਰੋਟੀਆਂ ਵੀ ਗਿਣਦੇ, ਨਿਆਣਿਆਂ ਨੂੰ ਠਾਹ ਠਾਹ ਪੈਸੇ ਦਿੰਦਾ।
ਹੂੰ। ਮੈਂ ਤਾਂ ਘਾਟੇ ਤੇ ਗਿਆ, ਇਹਨਾਂ ਨੇ ਦੋ ਦੋ ਰੁਪਏ ਦੀ ਚੀਜ਼ ਲਿਆ ਕੇ ਪਾ ਦਿੱਤੀ।
ਦੋ ਦੋ ਰੁਪਈਏ ਦੀ ਚੀਜ਼ ਲਿਆ ਕੇ ਟੌਪ, ਸੱਚੀ ਉਹ ਘਾਟਾ ਖਾ ਗਏ, ਢਾਈ ਸੌ ਦਾ ਘਾਟਾ ਮਿੰਟ 'ਚ ਹੀ ਪੈ ਗਿਆ।
ਟੌਫੀਆਂ ਲਿਆ ਦੇ ਦੋ। ਹੁਣਾ ਬੈਠੇ ਨੇ,
ਤਾਂ ਹੀ ਕਹਿੰਦੇ ਕਹਿੰਦੇ ਜੱਟਾ ਜੱਟ ਉਹ ਨਹੀਂ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
ਹੁਣਾ ਬੈਠੇ ਨੇ, ਹੁਣ ਕਿੱਧਰ ਚਲੇ ਗਏ?
ਨਹੀਂ, ਹੁਣ ਰਸ ਵੀ ਖਾ ਲਏ ਉਹਨੇ, ਜੁਝਾਰ ਨੇ ਦੁੱਧ ਨਾ ਖਾ ਲਏ, ਪਰਮ ਨੇ ਚਾਹ ਨਾ ਖਾ ਲਏ। ਚੱਲ ਜੀ, ਰਸਾਂ ਦੀ ਪਲੇਟ ਖਾ ਕੇ ਆਰਾਮ ਨਾਲ ਉਹ ਅੰਦਰ ਪੜਨ ਬੈਠ ਗਿਆ।
ਉਹ ਮੌਕੇ ਤੇ ਤਾਂ ਆਵੇ ਇਹਦਾ ਉਹ ਮੌਕੇ
ਇਹ ਆਪਦਾ ਫੋਨ ਦੇਖਦਾ ਬੈਠਾ।
ਪਿਓ ਨੇ ਲਿਆਂਦਾ, ਖਾ ਲਿਆ, ਪੈਸਾ ਜੇਬ ਚ ਪਾਇਆ।
ਹਮ, ਗੱਲ ਤਾਂ ਸਹੀ ਹੈ। ਇਹ ਕਿਹੜੀ ਦਵਾਈ ਆ ਬਈ?
ਐਚ ਡੀ
ਕਿਹੜੀ?
ਐਚ ਡੀ ਕਿਹੜੀ ਹੈ?
ਵਿਟਾਮਿਨ ਐਚ ਆ।
ਐਚ ਡੀ ਹੈ ਜੀ।
ਐਚ ਕਮੈਂਟ ਲੋ, ਤੁਹਾਡੇ ਹੱਥ 'ਚ ਆ, ਉਹਨਾਂ ਨੂੰ ਕਹਿੰਦੇ ਆ ਕਮੈਂਟਾਂ 'ਚ ਦੱਸੋ, ਤੁਸੀਂ ਦੱਸੋ।
ਕਮੈਂਟਾਂ 'ਚ ਕਰਕੇ ਦੱਸਿਓ ਕਿਹੜੀ ਦਵਾਈ ਹੈ।
ਉਹਨਾਂ ਨੇ ਪਸ਼ੂ ਹੋ ਸਕਦਾ ਕਿਸੇ ਨੇ ਰੱਖੇ ਹੋਣ, ਕਿਸੇ ਨੇ ਨਾ ਰੱਖੇ ਹੋਣ।
ਸਾਨੂੰ ਦੱਸਿਓ, ਸਾਨੂੰ ਆਉਂਦਾ ਨਹੀਂ।
ਇਹ ਬਟ ਉਹ ਹੁੰਦੀ ਆ ਜਿਹੜੀ ਐਚ, ਉਹ ਦਿੰਦੀ ਆ ਜੈਲ ਜਿਹਾ।
ਐਚ ਡੀ ਆ।
ਆ ਦੇਖ।
ਤੈਂ ਸਹੀ ਨਹੀਂ ਦੱਸਣਾ ਕਮੈਂਟ।
ਐਚ ਡੀ, ਮੈਨੂੰ ਐਚ ਡੀ ਦਿਖਾ ਤਾਂ ਦਵੋ। ਬਿਟਮ
ਪਹਿਲਾਂ ਹੀ ਆਪ ਸਹੀ ਦੱਸੀ ਜਾਂਦੇ ਤੇ ਤੇਰੇ ਤੇ ਕਮੈਂਟ ਭਾਲੀ ਜਾਂਦੀ ਆ।
ਬੀਟਮ ਆ, ਬੀਟਮ ਐਚ।
ਕੋਈ ਕਮੈਂਟ
ਨਹੀਂ ਕਰਦੇ, ਨਾ ਕਰੋ।
ਨਾ ਅੱਜ ਤੁਹਾਡੇ ਭੈਣ
ਮੈਂ ਕਮੈਂਟ ਆਫ ਕਰ ਦਿਆ ਕਰਨੇ ਨੇ ਅੱਜ ਵਾਲੀ ਵੀਡੀਓ ਦੇ ਕਮੈਂਟ ਆਫ ਕਰ ਦੇਣੇ।
ਭੈਣ ਭਾਈ ਨੇ।
ਹੂੰ, ਭੈਣ ਭਾਈ ਨੇ, ਭੈਣ ਭਾਈ
ਸਿਆਰ ਸਿੰਘ ਕਹਾਂ ਗਿਆ?
ਪਤਾ ਨਹੀਂ ਕਿੱਥੇ ਚਲ ਜਾਂਦੇ ਆ। ਮੇਰੇ ਤਾਂ ਜਿਹੜੇ ਮੈਨੂੰ ਕਮੈਂਟ ਕਰਦੇ ਆ ਤਾਂ ਥੋੜੇ ਕੁ ਦਿਨਾਂ ਬਾਅਦ ਗਾਇਬ ਹੋ ਜਾਂਦੇ ਆ, ਘੁੰਮਣ ਚਲ ਜਾਂਦੇ ਆ।
ਉਹ ਘੁੰਮਣ ਚਲੇ। ਰੰਗ ਨਹੀਂ ਨਾ ਮਿੱਠਾ ਬਾਪਾ
ਹੀ ਮਿੱਤਰਾਂ ਨੇ ਸੌਖੇ ਕਰਿਆ,
ਉਹਦੇ ਖਾ ਜਾਣੀਆਂ।
ਇਹ ਉਹੀ ਜੋ ਸੌਖੇ ਮਿੱਤਰਾਂ ਨੇ ਕਰਿਆ। ਹੁਣ ਤਾਂ ਵਧੀਆ ਲੱਗਦਾ, ਧੁੱਪ ਨਿਕਲਦੀ ਆ, ਬਹੁਤ ਵਧੀਆ ਲੱਗਦਾ। ਮਾੜੀ ਤਾਂ ਬਾਂਹ ਦੁਖਣ ਲੱਗ ਜਾਂਦੀ ਆ। ਮੈਂ ਕੱਪੜੇ ਕੁੱਪੜੇ ਚੱਕ ਲਵਾਂ,
ਨਹੀਂ ਮਰਦਾ ਗੁੱਲੀ ਆ ਪੀਲਾ ਜਿਹਾ ਕਿਉਂ ਪੈ ਗਿਆ।
ਦੇਖਾਂਗੇ ਵੀ ਹੁਣ ਇਹਨਾਂ ਦਾ ਗੁੱਲੀ ਡੰਡਾ ਮਰਦਾ ਭਲਾ ਜੀ। ਇਹੋ ਜਿਹਾ ਕਿਹੜਾ ਨਦੀਨ ਆ ਜਿਹਨੂੰ ਜੱਟ ਮਾਰ ਲੈਂਦੇ ਆ, ਦੱਸਿਓ
ਉਹ ਕਹਿੰਦਾ ਪਾਲਕ ਵਾਲੀ ਵੀ ਇਹ ਠਹਿਰ ਜਾ ਦੋ ਦਿਨ, ਵੀ ਫੇਰ ਦੇਖ ਲਾ ਵੀ ਜੇ ਨਹੀਂ ਮਰੀ ਫੇਰ ਦੁਬਾਰੇ ਪਾ ਦਾਂਗੇ ਆਪਾਂ।
ਨਾ। ਹੂੰ, ਜਾਏ ਆਏ, ਜਾਏ ਆਏ ਸਪਰੇਅ ਵਾਲੇ ਕੋ ਦੁਬਾਰਾ।
ਉਹ ਗਿਆ ਆ ਦੇ, ਅੱਜ ਤਾਂ ਪੀਲਾ ਜਿਹਾ ਪੈ ਗਿਆ ਤੇ ਪੱਤੇ ਜਿਹੇ।
ਹੂੰ, ਪੀਲਾ ਪੈ ਗਿਆ ਤੇਰੇ ਫਿਕਰਾਂ 'ਚ ਰੰਗ ਪੀਲਾ ਪੈ ਗਿਆ।
ਗੁੱਲੀ ਡੰਡੇ ਨੂੰ ਕੀ ਆ ਫਿਕਰ ਆ।
ਲਫਾਫਾ ਵੀ ਕੋਈ ਜਾਂਦਾ ਜਾਂਦਾ ਲੈ ਗਿਆ।
ਕਿੱਥੇ ਕਿੱਥੇ ਕਾਂਗੜੀ ਸੀ।
ਤੇਰੇ ਫਿਕਰਾਂ 'ਚ ਰੰਗ ਪੀਲਾ ਪੈ ਗਿਆ। ਲੈ ਭਾਈ ਮੈਂ ਤਾਂ ਕੱਪੜੇ ਚੱਕਾਂ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਕਿੰਨਾ ਕੁ ਕੰਮ ਕਰਿਆ, ਜਿੰਨਾ ਕੁ ਮੈਂ ਕੰਮ ਕਰਿਆ ਉਹਨਾਂ ਕੁ ਤੁਹਾਨੂੰ ਵੀਡੀਓ 'ਚ ਦਿਖਾਤਾ। ਤੇ ਹੁਣ ਦੇਖਦੇ ਆ ਦਾਲ ਆਪਣੀ ਬਣੀ।
ਹਾਂ, ਮੁੰਡੇ ਨੂੰ ਤੂੰ ਕਹਿੰਦੀ ਟੋਕਾ ਕੱਢ ਦੇ, ਇਹ ਤਾਂ ਕੱਲ ਦਾ ਗਾ। ਹੁਣ ਉਹਨਾਂ ਨੂੰ ਕੀ ਤੂੰ ਹੈ?
ਬਣਾ ਉਹ ਹਰਾ ਹੋਰ ਵੱਢ ਕੇ ਲੈ ਕੇ ਆਓ ਨਿਆਣਿਓ, ਥੋੜਾ ਹਰਾ ਵੱਢ ਕੇ ਲੈ ਆਇਆ, ਕੱਲ ਨੂੰ ਮੈਂ ਵੱਢ ਕੇ ਲੈ ਕੇ ਆਊਂ।
ਇਹਦਾ ਹਰੇ ਜਿਹੇ ਧਿਆਨ ਥੋੜਾ ਪਤੰਗ ਤੇ ਸੀ,
ਪਤੰਗ ਉਡਾਉਂਦਾ ਇਹ ਤਾਂ, ਹਰਾ ਤਾਂ ਨਹੀਂ ਵੱਢਦਾ, ਗੱਲ ਤਾਂ ਸਹੀ ਆ।
ਪਤੰਗ ਉੜ ਗਿਆ ਅੱਜ ਇਹਦੇ ਤੇ।
ਕੱਲ ਨੂੰ ਹੋਰ ਲੱਭ ਲੂ ਪਤੰਗ ਇਹ। ਹਾਏ ਮੇਰੀ ਜਾਨ ਖਾ ਲੂ ਵੀ ਦੇ ਪੈਸੇ ਪਤੰਗ ਲੈ ਕੇ ਆਉਣਾ।
ਹਾਂ, ਹੁਣ ਦੋ ਮਹੀਨੇ ਨਹੀਂ ਠੀਕ ਆ।
ਨਿੱਕਾ ਜਿਹਾ ਹੁੰਦਾ ਨੜਾਏ ਨਹੀਂ, ਹੁਣ ਪਤੰਗ ਉਡਾਉਂਦਾ ਇਹ।
ਗੁੱਡੀ ਚੜਾਉਂਦਾ ਭਾਈ ਹੁਣ ਗੁੱਡੀ।
ਗੁੱਡੀ ਗੁੱਡੀ ਚੜਾਉਂਦਾ। ਹੂੰ ਹਾਂ, ਅਸੀਂ ਸੁਣਦੇ ਪਤਾ ਕਿਹਨੂੰ ਆ?
ਸਾਰੇ ਘਬਰਾਹਟ ਨਹੀਂ ਹੁੰਦੀ।
ਮੈਂ ਕਿਸੇ ਕੀ ਕਿਸੇ ਦੇ ਪਿਓ ਦੀ ਘਬਰਾਹਟ ਨਹੀਂ ਹੈਗੀ ਸਾਨੂੰ। ਦੇਣਾ ਕਿਸਦਾ ਕੁਛ? ਕੀ ਕਹਿੰਦਾ ਅੱਜ ਵਾਲੇ ਗਾਣੇ 'ਚ ਕੀ ਕਹਿੰਦਾ? ਸਾ ਨਾ ਸਾਡੇ ਸਾਲੇ ਹੀ ਲੱਗਦੇ ਆ ਜੋ ਸਾਡੇ ਬਾਰੇ ਮਾੜਾ ਸੋਚਦੇ ਆ ਕਿ ਮਾੜਾ ਬੋਲਦੇ ਆ। ਹਾਲੇ ਉਹ ਨਹੀਂ ਹੋਇਆ ਗਾਣਾ ਚੰਗੀ ਤਰ੍ਹਾਂ, ਮੂੰਹ ਤੇ ਨਹੀਂ ਚੜਿਆ।
ਔਖਾ ਜਿਹਾ ਹੋਊਗਾ, ਔਖਾ ਹੋਊਗਾ।
ਚੜ ਜੂਗਾ ਜਦੋਂ ਇੱਕ ਦੋ ਵਾਰੀ ਸੁਣਾਂਗੇ। ਹੋ ਹੋ ਹਾਏ ਬਾਂਹ ਦੁਖਣ ਲੱਗ ਜਾਂਦੀ ਆ ਮੇਰੀ।
ਇਹ ਜੋ ਸਾਥ ਹੈ ਗ੍ਰੀਨ ਲਾਈਟ ਤਾਂ ਦਿਖਾ ਦਿਆ।
ਹੈ ਕੀ ਗ੍ਰੀਨ ਲਾਈਟ ਕਿਹੜੀ ਆਉਣ ਲੱਗ ਗਈ?
ਗ੍ਰੀਨ ਲਾਈਟ ਆਈਫੋਨ ਇਹ ਦੇਖੋ, ਇਹ ਨਾਈਨ ਜੀ।
ਹੋਰ ਅੱਜ ਫੋਨ ਬਹੁਤ ਬੜਾ ਨੁਕਸਾਨ ਹੋ ਗਿਆ, ਅੱਜ ਇੱਕ ਬੜਾ ਵੱਡਾ ਨੁਕਸਾਨ ਹੋ ਗਿਆ,
ਇਹਨੂੰ ਠੀਕ ਹੈ ਕਹੀ ਤੇ
ਫੋਨ ਖਰਾਬ ਹੋ ਗਿਆ, ਫੋਨ ਦੀ ਸਕਰੀਨ ਖਰਾਬ ਹੋ ਗਈ ਡੈਡੀ ਵਾਲੇ ਫੋਨ ਦੀ।
ਮੈਂ ਉਹ ਦੇਖ ਲਿਆ ਇਹਨੂੰ ਠੀਕ ਹੈ।
ਜੇ
ਮੈਨੂੰ ਆਏ ਦੇਖ ਲਿਆ ਸੀ ਇਹਨੂੰ ਠੀਕ ਹੈ ਕਹੀਦਾ ਜੇ।
ਗੱਲ ਪਤਾ ਕਿਹਦੇ ਪਿਆ?
ਹਾਂ, ਅੱਧੇ ਮੇਰੇ ਕੋਲੋਂ ਇਹ ਪੱਤ ਹੋ ਗਿਆ ਨਾ ਮੈਨੂੰ।
ਮੇਰੇ ਇੱਕਣ ਆ ਦੇਖ, ਆ ਜਿਹੜੀ ਆਹ ਬਲੈਕ ਜੀ ਲਾਈਨ ਦੀ ਆ, ਇਹ ਆ ਗਈ ਇਹਦੇ ਵਿੱਚ ਸਕਰੀਨ ਦੇ ਵਿੱਚ।
ਮੈਂ ਹੀ ਦੇਖ ਲਿਆ ਹੀ ਹਨਾ, ਇਹਨੂੰ ਹਟਾਉਣਾ ਕਿੰਨੇ ਤੇ ਮੇਰੇ ਕੋਲ ਹੋ ਗਿਆ ਨਾ, ਮੈਂ ਇਹ ਕਾਲਾ ਪੈਣੀ ਆ।
ਹਾਂ ਨਹੀਂ ਤੇਰੇ ਨਹੀਂ ਪੈਂਦੀਆਂ, ਮੇਰੇ ਪੈ ਗਈਆਂ। ਆਏ ਤਾਂ ਆਪ ਜਦੋਂ ਇਹ ਸਵੇਰੇ ਮੰਡੀ ਗਏ ਸੀ ਨਾ, ਮੰਡੀੋਂ ਆ ਕੇ
ਉਹ ਇਹਨੂੰ ਥੱਲੇ ਇਹਨੂੰ ਥੱਲੇ ਕਰਾਉਣਾ ਹੋਇਆ ਮੰਮੀ, ਇਹ ਬਹੁਤ ਬੜੀ ਚੀਜ਼।
ਗਿਰਿਆ ਹੋਊ ਹੀ ਪਤਾ ਨਹੀਂ, ਮੇਰੇ ਤੋਂ ਗਿਰ ਗਿਆ ਸੀ। ਮੇਰੇ ਤੋਂ ਨਾ ਬੜਾ ਫੋਨ ਆ ਜੀ ਚ ਆਪਾਂ ਵੀਡੀਓ ਬਣਾਉਂਦੇ ਆ ਆਈਫੋਨ, ਉਹ ਫੋਨ ਦੇ ਉੱਤੇ ਡਿੱਗ ਗਿਆ ਤੇ ਡਿੱਗਣ ਨਾਲ ਉਹਦੀ ਥੋੜੀ ਜਿਹੀ ਸਕਰੀਨ ਫੁੱਟ ਗਈ। ਤੇ ਮੇਰੇ ਖਿਆਲ ਨਾਲ ਦੋ ਢਾਈ ਮਹੀਨੇ ਹੋ ਗਏ, ਹਾਂ ਦੋ ਢਾਈ ਮਹੀਨੇ ਹੋ ਗਏ ਜਦੋਂ ਇਹ ਬਿਮਾਰ ਸੀਗੇ ਉਦੋਂ ਹੋਇਆ ਸੀ। ਤੇ ਉਦੋਂ ਦਾ ਇਹ ਵਧੀਆ ਚੱਲੀ ਜਾਂਦਾ, ਕੁਝ ਵੀ ਨਹੀਂ ਹੋਇਆ। ਤੇ ਅੱਜ ਹੁਣ ਇੱਕਣਾ ਲਾਈਨ ਜੀ ਆਈ ਇਹਦੇ ਵਿੱਚ ਬਲੈਕ ਜੀ, ਤੇ ਅੱਜ ਆਉਂਦੀ ਸਾਰੇ ਕਹਿੰਦੇ ਕਹਿੰਦੇ ਆ ਪਰਮ ਨੂੰ ਆ ਕੇ ਪਤਾ ਕੀ ਕਹਿੰਦੇ, ਕਹਿੰਦੇ ਇਹਨੇ ਖਰਾਬ ਕੀਤਾ ਇਹਨੇ। ਪਰਮ ਕਹਿੰਦੇ ਕਿਹਨੇ? ਇਹਨੇ, ਤੇਰੀ ਮਾਂ ਨੇ ਖਰਾਬ ਕੀਤਾ। ਸਾਰਾ ਕੁਝ ਕਰਿਆ ਧਰਿਆ ਜਿਵੇਂ ਕਹਿੰਦੇ ਤੇਰੇ ਗਲ ਪਾਤਾ।
ਕਹਿੰਦੇ ਸਵਿਚ ਆਫ ਕਰਤੇ ਦੇਖੋ।
ਚਲੋ ਜੀ ਦੇਖਦੇ ਆ ਹੁਣ, ਹੋਰ ਨੁਕਸਾਨ ਬੜਾ ਵੱਡਾ ਹੋ ਗਿਆ ਹਨਾ।
ਹਾਂ, ਕਹਿੰਦੇ ਸਵਿਚ ਆਫ ਕਰਤੇ ਦੇਖੋ।
ਯਾਰ ਕਰੀ ਨਾ ਸਿਆਪਾ ਪੈ ਜੂ।
ਕੀ ਕਰਨਾ?
ਤੇ ਸਵਿਚ ਆਫ ਕਰਕੇ ਚਲਾਓ। ਉਹ ਤਾਂ ਸਕਰੀਨ ਖਰਾਬ ਹੋਈ ਆ, ਜੇ ਔਨ ਨਾ ਹੋਇਆ ਜੇ ਔਨ ਨਾ ਹੋਇਆ ਫਿਰ ਕੀ ਕਰਾਂਗੇ?
ਉਹਦਾ ਸਕਰੀਨ ਖਰਾਬ ਹੋ ਗਈ ਹੁਣ। ਹੁਣ ਨਾ ਪੰਗੇ ਬਣੇ।
ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਤੇ ਮੈਂ ਹੁਣ ਨਾਲ ਹੀ ਬਲੌਗ ਫੇਰ ਸ਼ੁਰੂ ਕਰੂੰਗੀ, ਕਿਉਂਕਿ ਆਪਣੇ ਕੋਲ ਫੇਰ ਕੱਲ ਲਈ ਬਲੌਗ ਨਹੀਂ ਹੋਣਾ। ਹੁਣੇ ਦੇਖਦੇ ਹਾਂ, ਧਾਰ ਧੂਰ ਚੋਨੇ ਆ, ਬਲੌਗ ਬਣਾਉਨੇ ਆ। ਤੇ ਅੱਜ ਵਾਲੇ ਬਲੌਗ the and ਇੱਥੇ ਹੀ ਕਰਦੇ ਹਾਂ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਨਾਲ। ਵੀਡੀਓ ਵਧੀਆ।
ਅੱਜ ਸੋਗੀ ਤੁਹਾਡੀ ਭੈਣ ਧਾਰ।
ਹਾਂ, ਮੈਂ ਅੱਜ ਧਾਰ ਚੋਂਗੀ
ਟਾਬੜਾ ਅਗਲੇ ਤੇ ਕੱਟਾ ਪਤਾ।
ਤੇ ਧਾਰ ਚੋਂ ਮੈਂ, ਉਹ ਖੜਦੀ ਆ ਮੇਰੇ ਕੋਲੇ, ਮੈਂ ਧਾਰ ਚੋਂਗੀ ਜਦੋਂ ਗਾਂ ਸੂਗੀ ਆਪਣੀ ਫੇਰ ਉਹਦੀ।
ਅੱਜ ਇਹ ਕੱਛੂ ਮੰਗੂ ਨੱਚ ਕੇ ਦਿਖਾਊਗੀ ਤੁਹਾਨੂੰ।
ਹੂੰ ਤੇ ਚਲੋ ਜੀ, ਵੀਡੀਓ the and ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।
ਕਰੀ ਲਾਈ ਨਾ ਪਤਾ।